ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ real Queens world ਤੇ। ਅੱਜ ਅਸੀਂ ਤੁਹਾਡੇ ਨਾਲ ਭਰਵੇਂ ਕਰੇਲਿਆਂ ਦੀ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਕਰੇਲੇ ਨੂੰ ਛਿੱਲ ਲਵਾਂਗੇ, ਉਸ ਤੇ ਇੱਕ ਚੀਰਾ ਦੇ ਕੇ ਉਸ ਵਿੱਚੋਂ ਆਪਾਂ ਸਾਰਾ ਮਟੀਰੀਅਲ ਇੱਕ ਕਿਸੇ ਚਮਚੇ ਨਾਲ ਬਾਹਰ ਕੱਢ ਲਵਾਂਗੇ। ਕਰੇਲਿਆਂ ਦਾ ਜੋ ਛਿਲਕਾ ਉਤਰਦਾ ਹੈ ਉਸ ਨੂੰ ਅਲੱਗ ਤੇ ਬੀਆਂ ਨੂੰ ਅਲੱਗ ਕਰਕੇ ਰੱਖ ਲਓ, ਤਾਂ ਜੋ ਆਪਾਂ ਇਸ ਦੇ ਛਿਲਕੇ ਨੂੰ ਮਸਾਲੇ ਦੇ ਵਿੱਚ ਐਡ ਕਰ ਸਕੀਏ। ਜਦੋਂ ਸਾਰੇ ਕਰੇਲੇ ਛਿੱਲੇ ਜਾਣ ਤਾਂ ਆਪਾਂ ਉਹਨਾਂ ਤੇ ਨਮਕ ਲਗਾ ਕੇ ਉਹਨਾਂ ਨੂੰ ਢੱਕ ਕੇ ਧੁੱਪੇ ਰੱਖ ਦੇਵਾਂਗੇ, ਤਾਂ ਜੋ ਉਹਨਾਂ ਦਾ ਕੌੜਾਪਣ ਨਿਕਲ ਜਾਵੇ। 1-2 ਘੰਟੇ ਪਏ ਰਹਿਣ ਤੋਂ ਬਾਅਦ ਇਹ ਪਾਣੀ ਛੱਡ ਦੇਣਗੇ। ਆਪਾਂ ਇਹ ਵਾਲੇ ਕਰੇਲਿਆਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਅਲੱਗ ਕਰਕੇ ਰੱਖ ਲਵਾਂਗੇ। ਫਿਰ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਚੌਪ ਕਰਕੇ ਮਸਾਲੇ ਲਈ ਤਿਆਰ ਕਰ ਲਵਾਂਗੇ। ਸਾਰਾ ਸਮਾਨ ਰੈਡੀ ਕਰਨ ਤੋਂ ਬਾਅਦ ਆਪਾਂ ਗੈਸ ਚਲਾ ਕੇ ਇੱਕ ਪਾਸੇ ਕਰੇਲੇ ਤਲ ਲਵਾਂਗੇ ਤੇ ਇੱਕ ਪਾਸੇ ਆਪਾਂ ਮਸਾਲਾ ਤਿਆਰ ਕਰ ਲਵਾਂਗੇ। ਕਰੇਲੇ ਤਿਆਰ ਕਰਨ ਲਈ ਆਪਾਂ ਸਰੋਂ ਦਾ ਤੇਲ ਥੋੜਾ ਜਿਹਾ ਜ਼ਿਆਦਾ ਅਤੇ ਮਸਾਲਾ ਤਿਆਰ ਕਰਨ ਲਈ ਥੋੜਾ ਜਿਹਾ ਘੱਟ ਪਾਵਾਂਗੇ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਊਗਾ ਤਾਂ ਮਸਾਲੇ ਵਾਲੇ ਤੇਲ ਵਿੱਚ ਆਪਾਂ ਸਾਬਤ ਕਾਲੀਆਂ ਮਿਰਚਾਂ ਪਾਵਾਂਗੇ, ਕਿਉਂਕਿ ਆਪਾਂ ਨੂੰ ਬੈ ਤੋਂ ਦੂਰ ਰੱਖਦੀਆਂ ਨੇ। ਫਿਰ ਜੀਰਾ ਪਾ ਕੇ ਉਸ ਨੂੰ ਹਲਕਾ ਜਿਹਾ ਭੁੰਨ ਕੇ ਉਸ ਵਿੱਚ ਚੌਪ ਕੀਤੇ ਹੋਏ ਪਿਆਜ਼ ਪਾ ਕੇ ਉਸ ਵਿੱਚ ਆਪਾਂ ਥੋੜਾ ਜਿਹਾ ਨਮਕ ਪਾ ਦੇਵਾਂਗੇ, ਤਾਂ ਜੋ ਇਹ ਚੰਗੀ ਤਰ੍ਹਾਂ ਭੁੰਨੇ ਜਾਣ। ਪਿਆਜ਼ਾਂ ਨੂੰ ਥੋੜਾ ਟਾਈਮ ਭੁੰਨਣ ਤੋਂ ਬਾਅਦ ਆਪਾਂ ਉਸ ਵਿੱਚ ਕਰੇਲਿਆਂ ਦੇ ਛਿਲਕੇ ਐਡ ਕਰ ਦੇਵਾਂਗੇ, ਤਾਂ ਜੋ ਉਹ ਵੀ ਚੰਗੀ ਤਰ੍ਹਾਂ ਭੁੰਨ ਜਾਣ। ਫਿਰ ਦੂਸਰੀ ਸਾਈਡ ਆਪਾਂ ਕਰੇਲਿਆਂ ਨੂੰ ਤਲ ਲਵਾਂਗੇ। ਤੁਸੀਂ ਆਪਣੇ ਅਕੋਰਡਿੰਗ ਘੱਟ ਜਾਂ ਵੱਧ ਤਲ ਸਕਦੇ ਹੋ। ਨਾਲ ਦੀ ਨਾਲ ਆਪਾਂ ਮਸਾਲੇ ਦਾ ਵੀ ਧਿਆਨ ਰੱਖਾਂਗੇ, ਤਾਂ ਜੋ ਉਹ ਨੀਚੇ ਨਾ ਲੱਗ ਜਾਵੇ। ਜਦੋਂ ਕਰੇਲੇ ਚੰਗੀ ਤਰ੍ਹਾਂ ਭੁੰਨੇ ਜਾਣ ਤਾਂ ਆਪਾਂ ਉਹਨਾਂ ਨੂੰ ਕੱਢ ਕੇ ਕਿਸੇ ਬਰਤਨ ਵਿੱਚ ਰੱਖ ਲਵਾਂਗੇ।
ਜਦੋਂ ਆਪਣਾ ਮਸਾਲਾ ਚੰਗੀ ਤਰ੍ਹਾਂ ਰੈਡੀ ਹੋ ਜਾਊਗਾ ਤਾਂ ਆਪਾਂ ਉਸ ਵਿੱਚ ਨਮਕ, ਮਿਰਚ, ਹਲਦੀ ਐਡ ਕਰ ਦੇਵਾਂਗੇ। ਜੇ ਕੋਈ ਹੋਰ ਮਸਾਲਾ ਐਡ ਕਰਨਾ ਤਾਂ ਆਪਾਂ ਉਹ ਵੀ ਐਡ ਕਰ ਸਕਦੇ ਹਾਂ। ਯਾਦ ਰੱਖਿਓ, ਨਮਕ ਆਪਾਂ ਪਹਿਲਾਂ ਹੀ 1-2 ਚਮਚੇ ਪਾਇਆ ਸੀ, ਤਾਂ ਆਪਾਂ ਹੁਣ ਘੱਟ ਪਾਵਾਂਗੇ। ਫਿਰ ਇਸ ਮਸਾਲੇ ਨੂੰ ਆਪਾਂ ਥੋੜਾ ਟਾਈਮ ਸੇਕ ਲਵਾ ਕੇ ਗੈਸ ਨੂੰ ਬੰਦ ਕਰ ਦਵਾਂਗੇ ਤੇ ਇਸ ਨੂੰ ਆਪਾਂ ਠੰਡਾ ਹੋਣ ਲਈ ਰੱਖ ਦਵਾਂਗੇ, ਤਾਂ ਜੋ ਆਪਾਂ ਕਰੇਲਿਆਂ ਵਿੱਚ ਫਿਲਿੰਗ ਕਰ ਸਕੀਏ। ਜਦੋਂ ਮਸਾਲਾ ਠੰਡਾ ਹੋ ਜਾਊਗਾ ਤਾਂ ਆਪਾਂ ਇੱਕ ਇੱਕ ਕਰੇਲਾ ਚੱਕ ਕੇ ਉਸ ਦੇ ਵਿੱਚ ਆਪਾਂ ਫਿਲਿੰਗ ਕਰਨੀ ਸਟਾਰਟ ਕਰ ਦਵਾਂਗੇ। ਜਦੋਂ ਸਾਰੇ ਕਰੇਲੇ ਭਰੇ ਜਾਣਗੇ ਤਾਂ ਫਿਰ ਜਿਸ ਤੜਕਣੀ ਵਿੱਚ ਆਪਾਂ ਇਹਨਾਂ ਨੂੰ ਤਲਿਆ ਸੀ, ਉਸ ਦਾ ਸਾਰਾ ਤੇਲ ਕੱਢ ਕੇ ਬਿਲਕੁਲ ਹੀ ਹਲਕਾ ਜਿਹਾ ਥੱਲਾ ਲਿਬੜਿਆ ਹੋਇਆ ਰੱਖ ਕੇ ਉਸ ਵਿੱਚ ਇਹ ਸਾਰੇ ਕਰੇਲੇ ਰੱਖ ਲਵਾਂਗੇ ਤੇ ਇਹਨਾਂ ਨੂੰ ਗੈਸ ਨੂੰ ਹੌਲੀ ਕਰਕੇ ਪੱਕਣ ਲਈ ਰੱਖਾਂਗੇ। ਇਸ ਤਰ੍ਹਾਂ ਆਪਣੇ ਭਰਵੇਂ ਕਰੇਲੇ ਖਾਣ ਲਈ ਬਿਲਕੁਲ ਤਿਆਰ ਹਨ। ਤੁਸੀਂ ਇਸ ਨੂੰ ਫਰਿੱਜ ਵਿੱਚ 2 ਜਾਂ 3 ਦਿਨ ਲਈ ਸਟੋਰ ਕਰਕੇ ਰੱਖ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ like, share, comment and subscribe ਜ਼ਰੂਰ ਕਰਿਓ।